ਦਾਦੀ ਜੀ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਨੇ। ਕਿਉਂ ਗੁੱਸੇ ਵਿੱਚ ਹੋ ਤੁਸੀਂ?
ਗੁੱਸੇ ਵਿੱਚ ਐਵੇਂ ਆ, ਮੈਂ 2000 ਦਾ ਮੈਂ ਸੌਦਾ ਮੰਗਾਇਆ। ਅੱਛਾ। ਤੇ ਦੋ ਦੇ ਚ ਤੁਸੀਂ ਕਮ ਸੇ ਕਮ ਮੇਰੇ ਘਰ ਆਏ ਹੋ, ਤੁਸੀਂ ਮੇਰੇ ਘਰ ਦਾ ਤੁਸੀਂ ਚੀਜ਼ ਮੇਰੀ ਚੁੱਕ ਕੇ ਲੈ ਗਏ ਹੋ।
ਕੌਣ ਚੁੱਕ ਕੇ ਲੈ ਗਿਆ?
ਤੁਹਾਡਾ ਹੱਕ ਤੇ ਬਣਦਾ ਸੀ ਵੀ ਮਾਤਾ ਦਾ ਕੂਕਰ ਖੋਲ੍ਹ ਕੇ ਵੇਖੀਏ ਵੀ ਮਾਤਾ ਦੇ ਕੂਕਰ ਦੇ ਵਿੱਚ ਖੁਦ ਕੀ ਹੈ ਤੇ ਕੀ ਨਹੀਂ। ਜੇ ਕੋਈ ਮੇਰਾ ਪੈਸਾ ਟਕੇ ਸੁੱਖ ਨਾ ਹੁੰਦਾ, ਜੇ ਕੋਈ ਮੇਰੇ ਵਿੱਚ ਟੂਮ ਟਾਕੀ ਹੁੰਦੀ।
ਕੂਕਰ 'ਚ ਟੂਮ?
ਤੁਸੀਂ ਤੇ ਫਿਰ ਮੇਰੀ ਕਿਹੜੀਆਂ ਇੱਥੇ ਪੇਟੀਆਂ ਨੇ ਗਰੀਬਣੀ ਦੀਆਂ?
ਕੂਕਰ 'ਚ ਟੂਮ ਕੌਣ ਰੱਖਦਾ ਜੀ?
ਹਾਂ, ਰੱਖ ਲਈਦੀਆਂ ਨੇ। ਅੱਛਾ। ਮੇਰਾ ਕਿਹੜਾ ਕੋਈ ਇੱਥੇ ਚੋਰ ਠੱਗ ਏ, ਮੇਰੇ ਸਾਰੇ ਹੀ ਚੰਗੇ ਨੇ।
ਇਹ ਤੇ ਬਹੁਤ ਮਾੜਾ ਹੋਇਆ ਜੀ। ਦਾਦੀ ਜੀ ਦਾ ਕੋਈ ਕੂਕਰ ਚੱਕ ਕੇ ਲੈ ਗਿਆ, ਉਹਦੇ ਵਿੱਚ ਸੀਗਾ ਬਹੁਤ ਜ਼ਿਆਦਾ ਸੌਦਾ, ਸੌਦਾ ਸੀਗਾ, ਸਾਬਣ ਸੀਗਾ, ਹੋਰ ਕੀ ਕੀ?
ਹੋਰ ਪਤਾ ਨਹੀਂ ਵਿੱਚ ਕੀ ਕੀ ਕੁਛ ਸੀ।
ਕੀ ਕੀ ਕੁਛ ਸੀ?
ਹੋਰ 1300 ਦਾ ਤੇ ਮੇਰਾ ਕੂਕਰ ਹੀ ਸੀ। ਹਾਂ। ਵਿੱਚ ਨਹਾਣ ਵਾਲੀਆਂ ਸਾਬਣਾਂ, ਕੱਪੜੇ ਧੋਣ ਵਾਲੀਆਂ ਸਾਬਣਾਂ, ਹਾਂਜੀ। ਨਿੱਕਰ ਸ਼ੁੱਕਰ ਮੈਂ ਪਾ ਕੇ ਉੱਤੇ ਮੈਂ ਢੱਕਣ ਘੁੱਟ ਕੇ ਲਾ ਦਿੱਤਾ।
ਨਹੀਂ, ਤੇ ਮੈਨੂੰ ਪਹਿਲਾਂ ਐਂ ਦੱਸੋ, ਕੂਕਰ ਦੇ ਵਿੱਚ ਸੌਦਾ ਕਿਹੜਾ ਰੱਖਦਾ ਹੈ? ਓਹੋ। ਜੇ ਉਹਨੂੰ ਕੋਈ ਥੱਲੇ ਅੱਗ ਬਾਲ ਕੇ ਸੀਟੀ ਲਵਾ ਦਿੰਦਾ ਫੇਰ?
ਮੈਂ ਤੇ ਆਖਿਆ ਚੱਲ ਮੈਂ ਆਵਾਂਗੀ ਤੇ ਮੈਂ ਲੈ ਜਾਵਾਂਗੀ। ਉਹ ਧੀ ਦੇ ਘਰ ਆ ਗਿਆ ਵਿਆਹ। ਓਹੋ। ਉਹ ਆਖਣ ਲੱਗੇ ਕੂਕਰ ਚਾਹੀਦਾ। ਓਹੋ। ਮੈਂ ਆਖਿਆ ਕੂਕਰ ਮੇਰੇ ਘਰ ਪਿਆ ਜੇ। ਹਾਂ। ਇਹ ਇੰਨਾ ਮੇਰੇ ਵੀ ਨਹੀਂ ਚੇਤਾ ਰਿਹਾ ਵੀ ਮੇਰਾ ਤੇ ਕੂਕਰ ਸੌਦੇ ਦਾ ਭਰਿਆ ਹੈ। ਹੈਂ? ਵੀ ਮੇਰਾ ਤੁਸੀਂ ਸੌਦਾ ਤੇ ਕੱਢ ਜਾਓ। ਇਹ ਤੇ ਗੱਲ ਮਾੜੀ ਹੈ ਨਾ। ਇੱਕ ਬੰਦਾ ਹੈ, ਹੁਣ ਮੈਂ ਪਿਲਸਣ ਤੇ ਧੀ ਪੁੱਤਰ ਗੁਜ਼ਾਰਾ ਕਰਨੀ ਆ। ਅੱਛਾ। ਮੈਂ ਪਿਲਸਣ ਲਿਆਉਣੀ ਆ, ਮੈਂ ਆਪਣਾ ਸੌਦਾ ਪਾ ਲੈਨੀ ਆ, ਮੈਂ ਆਪਣੇ ਘਰ ਆ ਜਾਂਦੀ ਆ। ਅੱਛਾ ਜੀ। ਦਿਨੇ ਆਵਾਂ, ਰਾਤ ਆਵਾਂ, ਪੋਤਰੇ ਕੋਲ ਰਹਿਨੀ ਆ।
ਅੱਛਾ ਜੀ।
ਪੋਤਰੇ ਕੋਲ ਰਹਿਨੀ ਆ। ਜਦੋਂ ਮੇਰਾ ਦਿਲ ਉਬਲਦਾ, ਮੈਂ ਆਪਣੇ ਘਰ ਆ ਜਾਂਦੀ ਆ। ਮੈਂ ਹਰ ਸਿਲੰਡਰ ਰੱਖਿਆ ਏ, ਮੈਂ ਪਤੀਲੇ ਰੱਖੇ ਨੇ, ਮੈਂ ਗਲਾਸ ਰੱਖੇ ਨੇ, ਮਿੱਠੀਆਂ, ਪੱਤੇ, ਸਾਰਾ ਕੁਛ ਰੱਖਿਆ। ਤੇ ਇਹ ਕੰਮ ਮਾੜਾ ਮੇਰਾ ਗਰੀਬਣੀ ਦਾ ਤੁਸੀਂ ਉਹ ਨਹੀਂ ਸੀ ਕਰਨਾ।
ਫਿਰ ਹੁਣ?
ਮੇਰਾ ਸੌਦਾ ਨਹੀਂ ਸੀ ਜਾਣਾ। ਹੁਣ ਮੈਨੂੰ ਕਿੱਥੇ ਉਹਨਾਂ ਨੇ ਦੇਣਾ ਕੁਛ?
ਮਿਲਿਆ ਨਹੀਂ ਅੰਦਰ?
ਨਾ ਕੋਈ।
ਹੈ ਨਹੀਂ?
ਨਾ, ਮੇਰਾ ਕੂਕਰ ਤੇ ਚਲੋ ਲੈ ਗਏ ਨੇ। ਚੇਤਾ ਹੋਵੇ ਤੇ ਤਾਂ ਹੈ ਨਾ। ਉਹ ਤੇ ਸਾਬਣ ਦੀ ਗਾਚੀ ਤੋਂ ਚੇਤਾ ਆਇਆ ਹੈ। ਮੈਂ ਵਧੀਆ ਸਾਬਣ ਰੱਖਨੀ ਆ, ਮੇਰਾ ਰੰਗ ਕਾਲਾ। ਮੈਂ ਵਧੀਆ ਸਾਬਣ ਰੱਖਨੀ ਆ, ਫਿਰ ਮੈਂ ਚੰਗੀ ਤਰ੍ਹਾਂ ਮੂੰਹ ਮਾਂਹ ਧੋ ਕੇ, ਫਿਰ ਮੈਂ ਐਂ ਬਣ ਠਣ ਕੇ ਆਪਾਂ ਆਪਣੇ ਘਰ ਰਹੀਦਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰੀਦਾ।
ਅੱਛਾ, ਸਾਬਣ, ਉਹ ਤੁਹਾਡਾ ਸਾਬਣ ਚੋਰੀ ਹੋ ਗਿਆ ਜਿਹੜਾ ਤੁਹਾਡਾ ਰੰਗ ਸਾਫ਼ ਕਰਦਾ।
ਰੰਗ ਸਾਫ਼ ਕਰਨ ਵਾਲਾ ਸੀ, ਉਹ ਮੇਰਾ ਕੂਕਰ ਦੇ
ਗਾਇਸ, ਇਹ ਤੇ ਬਹੁਤ ਹੀ ਵੱਡੀ ਜ਼ਿਆਦਾ ਦਿੱਕਤ ਹੋ ਗਈ।
ਵਿੱਚ ਹੀ ਮੇਰਾ ਨਹਾਣ ਵਾਲਾ, ਵਿੱਚ ਹੀ ਮੇਰਾ ਕੱਪੜੇ ਧੋਣ ਵਾਲਾ, ਵਿੱਚ ਹੀ ਮੇਰੀ ਸਰਫ, ਵਿੱਚ ਹੀ ਪਤਾ ਨਹੀਂ ਮੇਰਾ ਵੱਡਾ ਕੂਕਰ ਸੀ, 1300 ਦਾ ਆਇਆ। ਮੈਂ ਵੱਡਾ ਕੂਕਰ ਲਿਆਂਦਾ, ਮੈਂ ਕੱਲ੍ਹ ਨੂੰ ਕੋਈ ਕੰਮ ਹੋਏ ਤੇ ਮੈਂ ਲੋਕਾਂ ਤੋਂ ਨਾ ਮੰਗਣ ਜਾਵਾਂ।
ਦਾਦੀ ਦੀ ਬਿਊਟੀ ਦਾ ਰਾਜ਼ ਚੋਰੀ ਹੋ ਚੁੱਕਿਆ ਹੈ।
ਮੈਂ ਕੀ ਕਰਾਂ ਦੱਸ?
ਬਹੁਤ ਹੀ ਮਾੜਾ ਹੈ।
ਮੈਂ ਪੁੱਤਰ ਪਿਲਸਣ ਮਿਲੀ ਸੀ ਮੇਰੀ, ਤੇ ਮੈਂ 2000 ਦਾ ਸੌਦਾ ਪਵਾ ਲਿਆ। ਮੈਂ ਮੇਰੀਆਂ ਨੂੰਹਾਂ ਵੀ ਆਉਣਾ, ਮੇਰੇ ਪੁੱਤਰ ਪੋਤਰਿਆਂ ਵੀ ਆਉਣਾ, ਮੇਰੀਆਂ ਦੋਹਤਰੀਆਂ ਦੋਹਤਰਿਆਂ ਵੀ ਆਉਣਾ। ਅੱਛਾ। ਤੇ ਮੇਰਾ ਹਾਂ, ਮੈਂ ਸਿਲੰਡਰ ਵੀ ਭਰਾ ਕੇ ਧਰਿਆ ਈ। ਅੱਛਾ। ਹਾਂ, ਭੜੋਲੀ ਜਿਹਨੂੰ ਆਂਹਦੇ ਨੇ। ਹਾਂ।
ਉਹ ਵੀ ਭਰਾ ਕੇ ਧਰੀ ਆ। ਸਿਲੰਡਰ ਵੀ ਅੰਦਰ ਪਿਆ ਈ। ਅੱਛਾ। ਫਰਿੱਜ ਵੀ ਮੇਰੀ ਚੱਲਦੀ ਆ। ਹਾਂ। ਮੈਂ ਸਾਰਾ ਕੁਝ ਰੱਖਿਆ, ਹੁਣ ਮੈਂ ਆਪਣੀ ਮੌਜ ਨਾਲ ਪੋਤਰੇ ਕੋਲ ਗਈ ਆ।
ਠੀਕ ਹੈ, ਹੁਣ ਤੁਸੀਂ ਸਾਨੂੰ ਵਿਖਾਓ ਮਾੜਾ ਜਿਹਾ ਕਿੱਥੋਂ ਕੀ ਗਵਾਚਿਆ ਤੁਹਾਡਾ।
ਹਾਂ, ਮੈਂ ਦੱਸ
ਦਾਦੀ ਦਾ ਸਮਾਨ ਗਵਾਚਿਆ, ਉਹ ਵੇਖਦੇ ਆਂ ਆਪਾਂ।
ਨਹੀਂ ਕਰਨਾ ਚਾਹੀਦਾ ਕਿਸੇ। ਆਹ ਮੇਰਾ ਪਲੰਗ ਈ, ਆਹ ਮੇਰੀ ਮੰਜੀ ਆ, ਮੈਂ ਧੁੱਪੇ ਡਾਹਨੀ ਹਾਂ।
ਅੱਛਾ, ਤੁਸੀਂ ਗੋਲ ਗੱਪੇ ਖਾਧੇ ਹਨ ਜਿਹੜੇ ਕੱਲ੍ਹ ਰਾਤ?
ਨਹੀਂ, ਇਹ ਮੇਰਾ ਪੁੱਤਰ ਖਾ ਕੇ ਗਿਆ।
ਨਹੀਂ, ਇਹ ਤੁਸੀਂ ਖਾਧੇ ਨੇ ਗੋਲ ਗੱਪੇ ਇਹ ਵਾਲੇ।
ਤੇ ਨਹੀਂ, ਇਹ ਨਹੀਂ ਖਾਧੇ। ਆਹ ਮੇਰਾ ਪਲੰਗ ਜੇ, ਆਹ ਮੇਰੀ ਨਿੱਕੀ ਮੰਜੀ ਜੇ। ਅੱਛਾ। ਤੇ ਇੱਕ ਆਹ ਵੇਖੋ ਮੇਰਾ ਸਿਲੰਡਰ। ਅੱਛਾ। ਆਹ ਵੇਖੋ ਮੈਂ ਸਭ
ਨਹੀਂ, ਤੁਸੀਂ ਪਹਿਲਾਂ ਮੈਨੂੰ ਉਹ ਵਿਖਾਓ।
ਆਹ ਵੇਖੋ, ਆਹ ਵੇਖੋ ਮੇਰਾ।
ਇਹ ਦੱਸੋ ਮੈਨੂੰ, ਤੁਹਾਡੀ ਇਹ ਜਿਹੜੀ ਵਾਰਦਾਤ ਹੋਈ ਹੈ, ਕਿੱਦਣ ਦੀ ਏ?
ਇਹ ਹੋਈ ਤਰੀਕ ਪਤਾ ਨਹੀਂ ਕਿਹੜੀ ਤਰੀਕ ਦਾ ਵਿਆਹ ਸੀ।
ਤਰੀਕ ਦੱਸੋ। ਸਬੂਤ ਦਿਓ ਸਾਨੂੰ ਕੋਈ।
ਪਤਾ ਨਹੀਂ ਕਿਹੜੀ ਤਰੀਕ ਦਾ ਵਿਆਹ ਸੀ ਪੁੱਤਰ, ਮੇਰਾ ਇੰਨਾ ਦਿਮਾਗ ਨਹੀਂ ਕੰਮ ਕਰਦਾ।
ਸਮਾਨ ਦੱਸੋ ਕਿੱਥੋਂ ਕਿੱਥੋਂ ਗਿਆ ਹੈ?
ਮੇਰਾ ਸਮਾਨ ਕੂਕਰ ਭਰਿਆ ਸੀ।
ਅੱਛਾ। ਮੇਰਾ ਇਹ ਭਾਂਡੇ ਸਾਰੇ ਤੁਸੀਂ ਖਿਲਾਰੇ ਨੇ ਉੱਤੇ ਤੋਂ ਲੈ ਕੇ ਥੱਲੇ ਤੱਕ?
ਮੇਰਾ ਮੁੰਡਾ ਆਉਂਦਾ ਹੈ, ਮੇਰਾ ਮੁੰਡਾ ਆਉਂਦਾ, ਸਾਰੇ ਮੇਰਾ ਸਭ ਕੁਝ ਮੇਰਾ ਖਿਲਾਰ ਜਾਂਦਾ ਹੈ।
ਤੁਹਾਡੀ ਫਰਿੱਜ ਤੇ ਫੁੱਲ ਭਰੀ ਹੋਣੀ ਹੈ।
ਆਹ ਮੇਰੀ ਫਰਿੱਜ ਚੱਲਦੀ ਆ। ਅੱਛਾ। ਅੰਦਰ ਮੇਰਾ ਸਿਲੰਡਰ ਚੁੱਲ੍ਹਾ ਚੱਲਦਾ ਈ। ਆਹ ਮੇਰੇ ਜਵਾਈ ਨੇ।
ਜਵਾਈ ਨੇ? ਇਹ ਗਲਾਸ ਨੇ, ਜਵਾਈ ਤੇ ਲੱਗਦੇ ਨਹੀਂ ਜੀ ਮੈਨੂੰ ਕਿਤੋਂ।
ਇਹ ਫਿਰ ਪਤਾ ਕੀ ਹੈ, ਫਿਰ ਆਉਂਦੇ ਨੇ, ਮੈਂ ਚਾਹ ਪਾਣੀ ਦੇਨੀ ਆ।
ਅੱਛਾ, ਜਵਾਈਆਂ ਨੂੰ ਇਹਦੇ ਵਿੱਚ ਚਾਹ ਪਾਣੀ ਪਿਆਉਂਦੇ ਹੋ?
ਆਹ ਠੰਡੇ ਵਾਸਤੇ ਰੱਖੇ ਨੇ, ਆਹ ਚਾਹ ਵਾਸਤੇ ਰੱਖੇ ਨੇ।
ਮੈਨੂੰ ਲੱਗਾ ਤੁਸੀਂ ਗਲਾਸਾਂ ਨੂੰ ਕਹਿ ਰਹੇ ਹੋ, ਇਹ ਮੇਰੇ ਜਵਾਈ ਨੇ।
ਨਹੀਂ, ਤੇ ਆਹ ਦੋ ਗਲਾਸ ਨੇ ਚਾਹ ਵਾਲੇ, ਉਹ ਚਾਹ ਵਾਲੀ ਬੋਤਲ ਏ।
ਅੱਛਾ ਜੀ।
ਆਹ ਜੱਗ ਪਾਣੀ ਵਾਸਤੇ ਰੱਖਿਆ।
ਵਾਹ ਜੀ ਵਾਹ, ਇਹਦੇ ਚ ਪਾਣੀ ਵੀ ਭਰਿਆ ਹੋਇਆ?
ਨਾ, ਖਾਲੀ ਏ।
ਇਹ ਤਾਂ ਖਾਲੀ ਨੇ ਜੀ।
ਤੇ ਵੇਖਾਂ ਭਲਾ ਨਾਂ ਤੇ ਨਹੀਂ ਲਿਖਿਆ?
ਇਹਦੇ ਵਿੱਚ?
ਨਹੀਂ, ਨਾਂ ਕੋਈ ਨਹੀਂ ਲਿਖਿਆ।
ਕੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਗੁਰਬਚਨ ਕੌਰ।
ਕਿੱਥੇ ਲਿਖਿਆ ਜੀ ਗੁਰਬਚਨ ਕੌਰ? ਇਹ ਤੇ ਇਹ ਫਿਰ ਤੁਹਾਡਾ ਨਹੀਂ ਹੈਗਾ ਜੱਗ, ਸਾਡਾ ਹੈ ਜੀ।
ਨਹੀਂ, ਕੋਈ ਨਹੀਂ। ਨਹੀਂ।
ਨਹੀਂ, ਇੱਥੇ ਤੁਹਾਡਾ ਨਾਮ ਤੇ
ਜੱਗ ਤੇ ਮੇਰੇ ਹੀ ਹੈ ਪੁੱਤਰ, ਫਿਰ ਨਾਂ ਨਹੀਂ ਨਾ ਲਿਖਾਣਾ ਚੇਤਾ ਰਿਹਾ।
ਕਿਉਂ ਨਹੀਂ ਚੇਤਾ ਰਿਹਾ ਜੀ?
ਬਸ ਤੈਨੂੰ ਪਤਾ ਵਡੇਰੇ ਬੰਦੇ ਦੀ, ਹੁਣ ਮੈਨੂੰ ਬੜਾ ਦੁੱਖ ਲੱਗਾ, ਮੇਰਾ ਬੜਾ ਸਮਾਨ ਸੀ ਉਹਦੇ ਵਿੱਚ।
ਕੂਕਰ ਹੀ? ਓਹੋ।
ਹੁਣ ਮੈਂ ਕੀ ਕਰਾਂ? ਹੁਣ ਮੈਂ ਮੰਗਦੀ ਵੀ ਨਹੀਂ ਚੰਗੀ ਲੱਗਦੀ, ਗਲਤੀ ਲਿਜਾਣ ਵਾਲੇ ਦੀ। ਤੂੰ ਫਿਰ ਤੁਸੀਂ ਕੂਕਰ ਖੋਲ੍ਹਣਾ ਸੀ ਨਾ।
ਲੈ ਕੇ ਤਾਂ ਜੀ ਮੈਂ ਗਿਆ। ਦੇਖੋ, ਇਹ ਗਲਤੀ ਮੇਰੀ ਹੈ। ਕੂਕਰ ਮੈਂ ਖੋਲ੍ਹ ਕੇ ਦੇਖਿਆ ਨਹੀਂ ਤੇ ਮੈਂ ਬਿਨਾਂ ਖੋਲ੍ਹੇ ਕੂਕਰ ਲੈ ਗਿਆ ਭੂਆ ਜੀ ਦੇ ਘਰੇ, ਠੀਕ ਹੈ। ਤੇ ਦਾਦੀ ਹੁਣ ਗੁੱਸੇ ਮੇਰੇ ਨਾਲ ਤੁਸੀਂ?
ਮੈਂ ਤੁਹਾਡੇ ਨਾਲ ਗੁੱਸੇ ਆਂ, ਮੇਰਾ ਸਮਾਨ, ਜਾਂ ਮੇਰਾ ਸਮਾਨ ਦਿਓ ਲਿਆ ਕੇ।
ਅੱਛਾ ਜੀ।
ਜਾਂ ਫਿਰ ਮੈਂ ਤੁਹਾਡੇ ਘਰ ਕੋਈ ਨਹੀਂ ਜਾਣਾ, ਮੈਂ ਆਪਣੇ ਘਰ ਰਵਾਂਗੀ।
ਅੱਛਾ ਜੀ, ਇਹ ਘਰ ਹੈ ਦਾਦੀ ਜੀ ਦਾ, ਪੁਰਾਣਾ ਘਰ, ਠੀਕ ਹੈ। ਤੇ ਦਾਦੀ ਜੀ ਬਹੁਤ ਗੁੱਸੇ ਨੇ, ਇਹਨਾਂ ਦਾ ਕੂਕਰ ਹੋ ਗਿਆ ਚੋਰੀ। ਚੋਰੀ ਨਹੀਂ ਹੋਇਆ ਕੂਕਰ, ਗਲਤੀ ਨਾਲ ਲਿਜਾਇਆ ਗਿਆ ਵਿਦ ਦਾਦੀ ਜੀ ਦੇ ਪੂਰੇ ਸਮਾਨ ਨਾਲ। ਫੁੱਲ ਉੱਤੇ ਤੱਕ ਡੱਕਿਆ ਹੋਇਆ ਸੀ ਜੀ ਉਹ?
ਹਾਂ।
ਸੌਦਾ ਪੂਰਾ ਸੀ ਜੀ?
ਢੱਕਣ ਮਸਾਂ ਵੱਜਦਾ ਸੀ।
ਧੱਕਾ ਮੁੱਕੀ ਹੋਈ ਪਈ ਸੀ ਉਹਦੇ ਵਿੱਚ ਪੂਰੀ।
ਹਾਂ, ਹੋਰ ਲਿਜਾਣ ਵਾਲੇ ਦੀ, ਮੇਰੇ ਪੋਤਰੇ ਦੀ ਗਲਤੀ ਹੈ।
ਗਲਤੀ ਵਾਲਾ ਬੰਦਾ ਖੜਾ ਜੀ ਤੁਹਾਡੇ ਸਾਹਮਣੇ।
ਹਾਂ, ਮੇਰੇ ਪੋਤਰੇ ਦੀ ਗਲਤੀ ਹੈ, ਮੇਰਾ ਸੌਦਾ ਨਹੀਂ ਕੱਢ ਕੇ ਗਿਆ। ਚਲੋ ਚੀਜ਼ ਵਰਤਣ ਵਾਸਤੇ ਹੁੰਦੀ ਹੈ, ਲੈ ਗਿਆ ਸੀ, ਵਰਤ ਲੈਂਦਾ।
ਫਿਰ ਮੇਰਾ ਸੌਦਾ ਤੇ ਕੱਢ ਜਾਂਦਾ। ਬਸ ਤੂੰ ਮੇਰਾ ਨਾ ਸਮਾਨ ਲਿਆ ਕੇ ਦੇ ਜਿਹੜਾ ਜਿੱਥੋਂ ਮਰਜ਼ੀ ਐ।
ਅੱਛਾ ਜੀ।
ਹਾਂ, ਮੈਂ ਫਿਰ ਤੇਰੇ ਨਾਲ ਮੈਂ ਤੇਰੇ ਨਾਲ ਜਾਣਾ, ਘਰ ਕੋਈ ਨਹੀਂ ਮੈਂ ਜਾਣਾ, ਮੈਂ ਆਪਣੇ ਘਰ ਰਵਾਂਗੀ ਇੱਥੇ।
ਅੱਛਾ, ਉਹ ਇਲਜ਼ਾਮ ਨਹੀਂ ਲੱਗਾ। ਅੱਛਾ ਜੀ।
ਮੈਂ ਨਹੀਂ ਜਾਂਦੀ, ਮੇਰਾ ਕੂਕਰ ਭਰਿਆ ਸਮਾਨ।
ਫਿਰ ਆਪਾਂ ਹੁਣੀ ਬਾਜ਼ਾਰ ਚੱਲ ਕੇ ਸੌਦਾ ਲੈ ਕੇ ਆਈਏ।
ਫਿਰ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ, ਮੈਂ ਤੇ ਖਾਲੀ ਹੱਥ ਆਈ ਆਂ। ਮੈਂ ਤਾਂ ਘਰ ਤੋਂ ਖਾਲੀ ਹੱਥ ਆਈ ਆਂ।
ਪੈਸੇ ਤਾਂ ਫਿਰ ਮੇਰੇ ਕੋਲ ਵੀ ਨਹੀਂ ਹੈਗੇ।
ਫਿਰ ਮੇਰਾ ਸਮਾਨ?
ਪੈਸੇ ਤਾਂ ਮੇਰੇ ਕੋਲ ਵੀ ਨਹੀਂ ਹੈਗੇ।
ਫਿਰ ਮੇਰਾ ਕੂਕਰ ਵੀ ਇੱਥੇ ਕੋਈ ਨਹੀਂ।
ਫਿਰ ਹੁਣ ਕੀ ਕਰੀਏ? ਹੁਣ ਮੇਰੀ ਕੀ ਗਲਤੀ ਹੈ?
ਤੁਹਾਡੀ ਗਲਤੀ ਹੈ, ਤੁਸੀਂ ਮੇਰਾ ਕੂਕਰ ਖੋਲ੍ਹ ਕੇ ਨਹੀਂ ਵੇਖਿਆ।
ਓਹੋ।
ਤੁਸੀਂ ਮੇਰਾ ਕੂਕਰ ਖੋਲ੍ਹ ਕੇ ਮੇਰਾ ਸੌਦਾ ਇੱਥੇ ਧਰ ਜਾਂਦੇ। ਕੂਕਰ ਤੁਸੀਂ ਵਰਤਦੇ, ਵਰਤ ਕੇ ਆਪਣੀਆਂ ਦਾਲ ਭਾਜੀਆਂ ਬਣਾ ਕੇ ਮੇਰਾ ਕੂਕਰ ਇੱਥੇ ਹੀ ਧਰ ਜਾਂਦੇ।
ਫਿਰ ਸਾਨੂੰ ਪਤਾ ਨਹੀਂ ਨਾ ਜੀ ਲੱਗਿਆ, ਤੁਸੀਂ ਐਡੇ ਸੀਕਰੇਟ ਤਰੀਕੇ ਨਾਲ ਕੁੱਕਰ ਦੇ ਵਿੱਚ ਸਮਾਨ ਰੱਖਿਆ ਹੋਇਆ।
ਹਾਂ, ਕੋਈ ਵੇਖ ਵੀ ਨਾ ਲਵੇ।
ਓਹੋ, ਇਹ ਤਾਂ ਬਹੁਤ ਵੱਡੀ ਮਿਸਅੰਡਰਸਟੈਂਡਿੰਗ ਹੋ ਗਈ।
ਭਰਿਆ ਕੂਕਰ ਸੀ ਮੇਰਾ ਸੌਦੇ ਦਾ।
ਹੁਣ ਫਿਰ ਕੀ ਕੀਤਾ
2000 ਦਾ ਸੌਦਾ ਸੀ ਮੇਰਾ।
ਹੁਣ ਸਾਨੂੰ ਕੀ ਸਜ਼ਾ ਮਿਲੇਗੀ?
ਹੁਣ ਕੀ ਕਰਾਂ?
ਸਜ਼ਾ ਦੱਸੋ ਸਾਡੀ।
ਕੀ ਕਰਾਂ ਹੁਣ? ਸਜ਼ਾ ਤੇ ਨਹੀਂ ਦੇਣੀ, ਦਿਲ ਨੂੰ ਦੁੱਖ ਹੁੰਦਾ ਪਿਆ।
ਸਜ਼ਾ?
ਦਿਲ ਨੂੰ ਦੁੱਖ ਇਹ ਹੁੰਦਾ ਵੀ ਮੈਂ ਤੇ ਕੂਕਰ ਦਾ ਢੱਕਣ ਵੀ ਲਾਹ ਕੇ ਗਈ ਸਾਂ।
ਅੱਛਾ, ਆਹ ਸਾਬਣ ਪਿਆ ਈ ਆ, ਦੇਖੋ।
ਇਹ ਤੇ ਦੂਜਾ ਨਿੰਬੂ ਵਾਲਾ ਹੈ।
ਫਿਰ ਹੋਰ ਕਿਹੜਾ, ਅੰਬ ਵਾਲਾ ਚਾਹੀਦਾ ਤੁਹਾਨੂੰ?
ਡੱਬੀ ਵਾਲਾ ਚਿੱਟਾ ਸਾਬਣ ਸੀ।
ਡੱਬੀ ਵਾਲਾ ਚਿੱਟਾ, ਡਵ ਲਾਂਦੀ ਐ ਬੇਬੇ ਪੂਰਾ।
ਹੋਰ, ਉਹ ਤੇ ਦੂਜਾ ਚਿੱਟਾ ਸਾਬਣ ਸੀ ਵਧੀਆ ਵਿੱਚ, ਇਹ ਤੇ ਨਿੰਬੂ ਵਾਲਾ ਹੈ। ਪੁੱਤਰ, ਮੈਂ ਦੂਹਰਾ ਦੂਹਰਾ ਸਮਾਨ ਰੱਖਨੀ ਆਂ। ਮੇਰੀਆਂ ਧੀਆਂ, ਮੇਰੇ ਜਵਾਈ, ਮੇਰੇ ਦੋਹਤਰੇ, ਮੇਰੇ ਪੋਤਰੇ, ਮੇਰਾ ਬੜਾ ਵੱਡਾ ਪਰਿਵਾਰ ਈ ਪੁੱਤਰ।
ਅੱਛਾ ਜੀ।
ਹਾਂ।
ਪਰਿਵਾਰ ਦੇ ਵਿੱਚ ਅਸੀਂ ਵੀ ਆਨੇ ਆਂ ਜੀ?
ਹਾਂ, ਤੁਸੀਂ ਮੇਰੇ ਪੋਤਰੇ ਹੋ।
ਅੱਛਾ ਜੀ।
ਪਰ ਤੁਸੀਂ ਮੇਰੇ ਨਾਲ, ਤੂੰ ਧੋਖਾ ਕੀਤਾ ਮੇਰੇ ਨਾਲ।
ਮੈਂ ਬਹੁਤ ਵੱਡਾ ਧੋਖਾ ਕੀਤਾ ਜੀ। ਮੈਂ ਇਸ ਲਈ ਆਪਣੇ ਦਿਲੋਂ ਮਾਫੀ ਮੰਗਦਾ ਜੀ ਤੇ ਦਾਦੀ ਜੀ ਨੂੰ ਨਵਾਂ ਕੁੱਕਰ ਲਿਆ ਕੇ ਦੇਣ ਦੀ ਅਤੇ ਕੁੱਕਰ ਦੇ ਵਿੱਚ ਸੌਦਾ ਫਿਰ ਪਾ ਕੇ ਦੇਣ ਦੀ।
ਨਹੀਂ ਤੇ ਮੈਂ ਨਾਰਾਜ਼ ਹਾਂ।
ਨਹੀਂ ਜੀ, ਨਹੀਂ, ਮੈਂ ਪ੍ਰੋਮਿਸ ਕਰਦਾ ਤੁਹਾਡੇ ਨਾਲ, ਕੁੱਕਰ ਲਿਆ ਕੇ ਉਹਦੇ ਵਿੱਚ ਸੌਦਾ ਪਾ ਕੇ ਉੱਤੋਂ ਤੱਕ ਡੱਕ ਕੇ ਫਿਰ ਦੇਵਾਂਗੇ। ਦਾਦੀ ਜੀ, ਪ੍ਰੋਮਿਸ ਕਰਦਾ। ਖੁਸ਼?
ਦੁੱਖ ਲੱਗਦਾ ਮੈਨੂੰ।
ਹਜੇ ਵੀ ਦੁਖੀ?
ਮੇਰਾ ਭਰਿਆ ਕੂਕਰ ਸੀ ਸੌਦੇ ਦਾ।
ਆਵਾਂਗੇ।
ਆਹ ਵੇਖ ਮੇਰੇ ਘਰ ਦਾ ਕੀ ਹਾਲ ਬਣਾਇਆ ਇਹਨਾਂ ਨੇ।
ਕਿੰਨੇ ਬਣਾਇਆ ਜੀ ਇਹ ਹਾਲ?
ਇਹ ਇੱਕ ਹੈ ਮੇਰਾ ਪੁੱਤਰ।
ਅੱਛਾ ਜੀ। ਉਹ ਖਿਲਾਰਾ ਪਾ ਕੇ ਜਾਂਦੇ ਨੇ ਜੀ?
ਆਹ ਵੇਖ ਮੇਰੇ ਘਰ ਦਾ ਕੀ ਹਾਲ ਕੀਤਾ ਹੈ।
ਓ, ਦਾਦੀ ਜੀ ਹਰ ਸੰਡੇ ਆ ਕੇ ਇਹ ਸਾਰਾ ਘਰ, ਮਤਲਬ ਸਾਰੀ ਸੈਟਿੰਗ ਕਰਕੇ ਜਾਂਦੇ ਨੇ, ਸਮਾਨ ਇੱਕ ਜਗ੍ਹਾ ਪੂਰਾ ਪ੍ਰੋਪਰ ਟਿਕਾ ਕੇ ਜਾਂਦੇ ਨੇ। ਤੇ ਸਾਡੇ ਫਾਦਰ ਸਾਹਿਬ, ਮੇਰੇ ਫਾਦਰ ਸਾਹਿਬ ਆ ਕੇ ਹਰ ਵੀਕਐਂਡ ਚਿੱਲ ਕਰਦੇ ਨੇ, ਨਾਲੇ ਇੱਥੇ ਗਾਹ ਪਾ ਜਾਂਦੇ ਨੇ। ਦੇਖੋ।
ਕੀ ਹਾਲ ਕੀਤਾ, ਫੋਟੋ ਖਿੱਚਾ
ਇੱਥੇ ਤੁਸੀਂ ਗੋਲ ਗੱਪੇ ਕੱਲ੍ਹ ਖਾਧੇ ਸੀ?
ਨਹੀਂ, ਗੋਲ ਗੱਪੇ ਕਿੱਥੇ ਲੰਘਦੇ ਨੇ? ਜਿਹਦਾ ਚੋਰੀ ਹੋ ਜਾ ਸਮਾਨ, ਉਹਨੂੰ ਗੋਲ ਗੱਪੇ ਲੰਘਦੇ ਨੇ?
ਤੁਹਾਨੂੰ?
ਗੋਲ ਗੱਪੇ ਕੋਈ ਨਹੀਂ ਲੰਘਦੇ।
ਹੋਰ ਕੀ ਲੰਘਦੇ?
ਮੇਰਾ 1300-1400 ਦਾ ਮੇਰਾ ਕੂਕਰ, ਵਿੱਚ ਮੇਰਾ 600-700 ਦਾ ਮੇਰਾ ਵਿੱਚ ਸੌਦਾ ਸੀ। ਜਦੋਂ ਵੀ ਮਾਤਾ ਕੁੱਕਰ ਤੇਰਾ ਭਰਿਆ ਸੌਦੇ ਸਣੇ ਭਰਿਆ ਭਰਾਇਆ ਈ ਚੁੱਕ ਲਿਆਏ ਨੇ।
ਚੁੱਕਿਆ ਕਿਹਨੇ ਜੀ ਕੁੱਕਰ ਭਲਾ, ਮੈਨੂੰ ਐਂ ਦੱਸੋ।
ਇਸ ਮੁੰਡੇ ਨੇ ਚੁੱਕਿਆ ਏ।
ਮੈਂ ਚੁੱਕਿਆ ਜੀ?
ਇਸ ਮੁੰਡੇ ਨੇ ਕੁੱਕਰ ਮੇਰਾ ਭਰਿਆ ਭਰਾਤਾ ਲੈ ਗਿਆ। ਇਹਨੇ ਖੋਲ੍ਹ ਕੇ ਨਹੀਂ ਵੇਖਿਆ। ਤੂੰ ਖੋਲ੍ਹ ਕੇ ਕੁੱਕਰ ਲੈ ਜਾਂਦਾ, ਮੇਰਾ ਸੌਦਾ ਇੱਥੇ ਧਰ ਜਾਂਦਾ। ਮੈਂ ਗਰੀਬਣੀ ਨੇ ਪਿਲਸਣ ਆਈ ਤੇ ਮੈਂ 2000 ਧੀ ਜਵਾਈ ਨੂੰ ਦੇ ਕੇ ਤੇ ਮੈਂ ਸੌਦਾ ਮੰਗਾਇਆ। ਅੱਛਾ। ਹਾਂ, ਧੀ ਜਵਾਈ ਨੂੰ 2000 ਮੈਂ ਦਿੱਤਾ।
ਅੱਛਾ ਜੀ।
ਮੈਂ ਕਿਹਾ ਮੈਨੂੰ ਸੌਦਾ ਦਿਓ ਲਿਆ ਕੇ, ਮੇਰੀਆਂ ਲੱਤਾਂ ਪੀੜ ਕਰਦੀਆਂ ਨੇ।
ਅੱਛਾ ਜੀ।
ਮੇਰੇ ਤੋਂ ਜਾਇਆ ਨਹੀਂ ਜਾਂਦਾ।
ਬਹੁਤ ਮਾੜਾ ਹੋਇਆ ਜੀ।
ਹੈਂ? ਮੈਂ ਆਖਿਆ ਉਹਨਾਂ ਨੇ ਅਖੰਡ ਪਾਠ ਕਰਾਣਾ ਤੇ ਚੱਲ ਵਿੱਚ ਨਿੰਬੂ ਦਾ ਅਚਾਰ ਮਿਰਚਾਂ ਦਾ ਪਾ ਛੱਡ।
ਕਿਹਨਾਂ ਨੇ ਜੀ ਅਖੰਡ ਪਾਠ ਕਰਾਣਾ?
ਇਹ ਮੇਰੇ ਪੋਤਰੇ ਨੇ ਕਰਾਣਾ, ਵੱਡੇ ਨੇ।
ਅੱਛਾ ਜੀ। ਬਸ ਠੀਕ ਹੈ, ਚਲੋ ਫਿਰ ਚੱਕੋ ਜੀ ਸਮਾਨ। ਤਾਂ ਤੁਹਾਡਾ ਹੁਣ ਜਿਹੜਾ ਹੋ ਗਿਆ, ਹੋ ਗਿਆ। ਹੁਣ ਉਹਦੀ ਤੇ ਭਰਪਾਈ ਹੋ ਨਹੀਂ ਸਕਦੀ। ਚਲੋ ਛੱਡੋ, ਕੋਈ ਗੱਲ ਨਹੀਂ, ਠੀਕ ਹੈ, ਮਾਫ਼ ਕਰ ਦਿਓ ਸਾਨੂੰ, ਮਾਫ਼ ਕਰ ਦਿਓ ਜੀ ਤੁਸੀਂ।
ਕੀ ਮਾਫ਼ ਕਰਾਂ, ਢਿੱਡ 'ਚ ਦੁੱਖ ਲੱਗਦਾ ਏ। ਪਿਲਸਣ ਤੋਂ ਵੀ ਲਿਆਂਦਾ ਸੀ ਮੈਂ ਸੌਦਾ।
ਚਲੋ ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਮੈਂ ਜਾ ਕੇ ਪੁੱਛਣੀ ਆਂ।
ਨਹੀਂ ਜੀ, ਪੁੱਛਣਾ ਨਹੀਂ ਹੈਗਾ।
ਨਹੀਂ, ਨਹੀਂ, ਮੈਂ ਕਿਹਾ ਭਲਾ ਮੈਂ ਵੇਖ ਉਹਨਾਂ ਦੀ।
ਅੱਛਾ ਜੀ।
ਹੋਰ?
ਕੋਈ ਗੱਲ ਨਹੀਂ। ਇਹ ਘਰ ਤੁਹਾਡਾ ਆਪਣਾ ਹੈ ਜੀ?
ਇਹ ਜੀ ਮੇਰਾ ਸਰਦਾਰ ਲੈ ਕੇ ਦੇ ਕੇ ਗਿਆ ਏ।
ਅੱਛਾ ਜੀ।
ਮੇਰਾ ਸਰਦਾਰ ਮੇਰੇ ਨਾਲ ਰਜਿਸਟਰੀ ਕਰਾ ਕੇ ਗਿਆ ਏ। ਜਿਹਦਾ ਜੀ ਕਰਦਾ ਆਵੇ, ਸਾਰਾ ਸਮਾਨ ਰੱਖਿਆ ਏ, ਚਾਹ ਪਾਣੀ ਰੋਟੀ ਦਾ, ਹਰ ਇੱਕ ਚੀਜ਼ ਰੱਖੀ।
ਅੱਕੇ ਪਏ ਆਂ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ, ਚਾਹ ਤੇ ਬੁਲਾ ਲੈ, ਚਾਹ ਤੇ ਬੁਲਾ ਲੈ।
ਚਾ ਠੀਕ ਏ।
ਠੀਕ ਹੈ ਜੀ।
ਠੀਕ ਏ।
ਚਾਹ ਤੇ ਬੁਲਾ ਲੈ ਸਾਨੂੰ।
ਬੁਲਾ ਲਾਂਗੀ, ਕਰ ਕੇ ਨਾ ਇੰਤਜ਼ਾਮ।
ਠੀਕ ਹੈ।
ਚਾਹ ਕਰਾਂਗੀ ਨਾ।
ਠੀਕ ਹੈ।
ਸਮਾਨ ਸਮੂਨ ਲਿਆਵਾਂਗੀ।
ਠੀਕ ਹੈ।
ਸਾਰੇ ਧੀਆਂ ਸੱਦਾਂਗੀ, ਜਵਾਈ ਸੱਦਾਂਗੀ।
ਠੀਕ ਹੈ ਜੀ।
ਸਾਰੇ ਸੱਦ ਕੇ ਫਿਰ ਐਂ ਚਾਹ, ਮੇਜ਼ ਕੁਰਸੀਆਂ ਵੀ ਪਏ ਨੇ।
ਅੱਛਾ ਜੀ।
ਹਾਂ, ਸਾਰਾ ਕੁਛ ਪਿਆ ਏ ਅੰਦਰ।
ਠੀਕ ਹੈ ਜੀ, ਆਹ ਹੁਣ ਚੱਕ ਲਿਆ ਸਮਾਨ?
ਹਾਂ, ਚੱਕ ਲਿਆ। ਤੇ ਉਹਨਾਂ ਨੂੰ ਦੇਣ ਚੱਲੀ ਆਂ ਪੋਤਰੇ ਨੂੰ।
ਚੱਲੀਏ? ਚਲੋ ਜੀ।
ਆ ਜਾਓ।
ਚਲੋ।